ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Rang Punjab De channel ਤੇ ਤੁਹਾਡਾ ਸਵਾਗਤ ਹੈ। ਹਾਂਜੀ, ਅੱਜ ਆਪਾਂ ਸਟ੍ਰੇਟ ਸਲਵਾਰ ਹੈ ਜਿਹੜੀ ਉਹਦੀ ਕਟਾਈ ਕਰਾਂਗੇ। ਇਹ ਸਟ੍ਰੇਟ ਸਲਵਾਰ ਖਾਸ ਕਰਕੇ ਜਿਹੜੀਆਂ ਮੇਰੀਆਂ ਭੈਣਾਂ ਦਾ ਨਾਪ ਭਾਰੀ ਹੈ, ਮੇਰੀਆਂ ਭੈਣਾਂ ਭਾਰੀ ਨੇ, ਇਹ ਉਹਨਾਂ ਲਈ ਹੈ। ਜੇ ਉਹ ਸਟ੍ਰੇਟ ਸਲਵਾਰ ਪਹਿਨਣਾ ਚਾਹੁੰਦੀਆਂ ਨੇ ਤਾਂ ਉਹ ਇਹ ਜਿਹੜੀ ਕਟਿੰਗ ਹੈ ਇਹਨੂੰ ਜ਼ਰੂਰ ਤੁਸੀਂ ਧਿਆਨ ਨਾਲ ਦੇਖਿਓ। ਇਹਦੇ ਵਿੱਚ ਆਪਾਂ ਤੁਹਾਨੂੰ ਇੱਕ ਅਲੱਗ ਚੀਜ਼ ਦੱਸਾਂਗੇ ਜਿਹੜੀ ਕਿ ਉਹ ਕਟਾਈ ਕਰਨ ਦੇ ਨਾਲ ਜਿਹੜੀ ਆਪਣੀ ਇਹ ਸਲਵਾਰ ਹੈ ਨਾਲੇ ਸਟ੍ਰੇਟ ਹੋਊਗੀ, ਨਾਲੇ ਜਿਹੜੀ ਉਹ ਉੱਪਰੋਂ ਖੁੱਲ੍ਹੀ ਬਣੂਗੀ, ਮਤਲਬ ਕਿ ਜਿਹੜਾ ਉਹਦਾ ਫੇਰ ਆ ਉਹ ਜ਼ਿਆਦਾ ਬਣ ਜੂਗਾ। ਤੁਸੀਂ ਵੀਡੀਓ ਨੂੰ ਸਾਰੀ ਨੂੰ ਦੇਖਿਆ ਕਰੋ, ਸਕਿੱਪ ਨਾ ਕਰਿਆ ਕਰੋ। ਆਜੋ ਮੈਂ ਦੱਸਦੀ ਹਾਂ। ਆਹ ਅੱਜ ਮੇਰੇ ਲਵੇ ਸਵਾ ਦੋ ਮੀਟਰ ਕੱਪੜਾ ਹੈਗਾ। ਇਹਨੂੰ ਮੈਂ ਇਸ ਤਰ੍ਹਾਂ ਜੀ ਸਵਾ ਦੋ ਮੀਟਰ ਕੱਪੜੇ ਨੂੰ ਇਸ ਤਰ੍ਹਾਂ ਦੂਹਰਾ ਕਰ ਲਿਆ। ਇਸ ਤੋਂ ਬਾਅਦ ਮੈਂ ਇਹਨੂੰ ਇਸ ਤਰ੍ਹਾਂ ਫੋਲਡ ਕਰ ਲਿਆ। ਇਸ ਤਰ੍ਹਾਂ ਫੋਲਡ ਕਰਨ ਤੋਂ ਬਾਅਦ ਜੀ ਆਪਾਂ ਇਹਨੂੰ ਆਪਣੀ ਜਿੰਨੀ ਲੈਂਥ ਹੈ, ਸਾਰਿਆਂ ਨੂੰ ਪਹਿਲਾਂ ਆਪਾਂ ਜਿਹੜਾ ਇੱਧਰ ਇਕੱਠਾ ਪਾਸਾ ਹੈ, ਇਹ ਇਸ ਸਾਈਡ ਆਪਣਾ ਖੁੱਲ੍ਹਾ ਪਾਸਾ ਹੈ, ਇੱਥੋਂ ਆਪਾਂ ਪੌਂਚਾ ਲਵਾਂਗੇ। ਜਿੰਨਾ ਆਪਾਂ ਨੇ ਪੌਂਚਾ, ਜੇ ਤੁਸੀਂ ਸੱਤ ਇੰਚ ਤਿਆਰ ਕਰਨਾ ਤਾਂ ਅੱਠ ਇੰਚ ਰੱਖ ਲਓ, ਜੇ ਛੇ ਇੰਚ ਤਿਆਰ ਕਰਨਾ ਤਾਂ ਸੱਤ ਇੰਚ ਕਟਿੰਗ ਕਰ ਲਓ। ਥੋੜ੍ਹਾ ਜਿਹਾ ਇਹਦਾ ਤੁਸੀਂ ਪੌਂਚਾ ਜੋ ਆਮ ਸਲਵਾਰ ਪਹਿਨਦੇ ਹੋ ਉਹਦੇ ਨਾਲੋਂ ਥੋੜ੍ਹਾ ਜਿਹਾ ਖੁੱਲ੍ਹਾ ਰੱਖ ਲਿਆ ਕਰੋ, ਕਿਉਂਕਿ ਜਿਹੜੀ ਇਹ ਸਟ੍ਰੇਟ ਸਲਵਾਰ ਹੈ ਇਹ ਜੇ ਆਪਾਂ ਜ਼ਿਆਦਾ ਛੋਟੀ ਮੂਹਰੀ ਪਾਉਂਦੇ ਹਾਂ ਉਹ ਵੀ ਖਿੱਚ ਜਿਹੀ ਪਾਉਂਦੀ ਹੈ। ਹੁਣ ਤੁਸੀਂ ਇਹਦਾ ਵਿੱਚ ਪੌਂਚਾ ਜਿੰਨਾ ਆਪਣਾ ਰੱਖਣਾ ਸੱਤ ਅੱਠ ਜੋ ਵੀ ਜਿੰਨਾ ਤਿਆਰ ਪਾਉਣਾ ਉਹਦੇ ਨਾਲੋਂ ਇੱਕ ਇੱਕ ਇੰਚ ਐਕਸਟਰਾ ਲੈ ਕੇ ਉਰੇ ਨਿਸ਼ਾਨੀ ਲਾਉਣੀ ਹੈ। ਮੈਂ ਪੌਂਚਾ ਸੱਤ ਇੰਚ ਪਾਉਂਗੀ ਅਤੇ ਮੈਂ ਹੁਣ ਅੱਠ ਇੰਚ 'ਤੇ ਨਿਸ਼ਾਨੀ ਲਾਈ ਆ। ਅੱਠ। ਹੁਣ ਇੱਥੋਂ ਆਪਾਂ ਨੇ ਆਪਣੀ ਜਿਹੜੀ ਲੰਬਾਈ ਆ, ਜਿੰਨੀ ਆਪਣੀ ਬਿਨਾਂ ਬੈਲਟ ਤੋਂ ਤੁਸੀਂ ਸਲਵਾਰ ਦੀ ਕਟਾਈ ਕਰਨੀ ਹੈ ਉਨੀ ਓ ਕਰਨੀ ਹੈ, ਉਨੀ ਨਿਸ਼ਾਨੀ ਲਾਉਣੀ ਹੈ ਜਿੰਨੀ ਤੁਹਾਨੇ ਆਪਦੀ ਸਲਵਾਰ ਦੀ ਕਟਾਈ ਕਰਨੀ ਹੈ। ਜਿੰਨੀ ਆਪਾਂ ਨੇ ਇੱਧਰ ਨਿਸ਼ਾਨੀ ਲਾਈ ਹੈ ਉਨੀ ਨਿਸ਼ਾਨੀ ਆਪਾਂ ਇਸ ਸਾਈਡ ਲਾਉਣੀ ਹੈ। ਇਹ ਨਿਸ਼ਾਨੀ ਲਾਉਣ ਤੋਂ ਬਾਅਦ ਆਪਾਂ ਨੇ ਦੋ ਇੰਚ ਨਿਸ਼ਾਨੀ ਜਿਹੜੀ ਉੱਪਰ ਲਾਉਣੀ ਹੈ, ਜਿਹੜੀ ਕਿ ਆਪਾਂ ਸਲਵਾਰ ਨੂੰ ਢਾਲ ਦੇਵਾਂਗੇ। ਇਹ ਨਿਸ਼ਾਨੀ ਦੋ ਇੰਚ 'ਤੇ ਲਾ ਕੇ ਇਹਨੂੰ ਆਪਾਂ ਇਸ ਤਰ੍ਹਾਂ ਢਾਲ ਦੇਵਾਂਗੇ ਤਾਂ ਕਿ ਆਪਣੀ ਸਲਵਾਰ ਹੈ ਜਿਹੜੀ ਉਹ ਪਿੱਛੋਂ ਚੱਕੀ ਨਾ ਜਾਵੇ।
ਇੱਥੇ ਤੱਕ ਤਾਂ ਆਪਾਂ ਆਮ ਸਲਵਾਰ ਹੈ ਜਿਹੜੀ ਉਹ ਕਟਿੰਗ ਕਰਦੀ ਆਂਗੇ। ਹੁਣ ਜਿਹੜੀ ਇਹਦੇ ਵਿੱਚ ਸਪੈਸ਼ਲ ਹੈ ਵੀ ਆਪਣੀਆਂ ਭੈਣਾਂ ਜਿਹੜੀਆਂ ਭਾਰੀ ਨੇ ਉਹਨਾਂ ਲਈ ਆਪਾਂ ਇਹ ਸਲਵਾਰ ਦੇ ਵਿੱਚ ਆਸਣ ਪਾਵਾਂਗੇ। ਆਪਾਂ ਜਿਹੜੀ ਇਹ ਸਲਵਾਰ ਦਾ ਆਸਣ ਹੈ ਬਿਨਾਂ ਬੈਲਟ ਤੋਂ ਆਪਾਂ ਦਸ ਇੰਚ ਕਟਾਈ ਕਰਦੇ ਹਾਂ, ਲੇਕਿਨ ਜਿਹੜਾ ਇਹਦਾ ਆਸਣ ਹੈ ਇਹ ਆਪਾਂ ਵੱਡਾ ਕਟਿੰਗ ਕਰਾਂਗੇ ਤੇ ਇਹਦੇ ਵਿੱਚ ਆਪਾਂ ਜਿਹੜੇ ਉਰੇ ਆਸਣ ਪਾਵਾਂਗੇ। ਜਿੰਨੇ ਇੰਚ ਦਾ ਤੁਸੀਂ ਆਸਣ ਪਾਉਣਾ ਹੈ ਓਨਾ ਇੰਚ ਆਪਾਂ ਜ਼ਿਆਦਾ ਰੱਖ ਸਕਦੇ ਹਾਂ ਇਹਦਾ। ਹੁਣ ਆਪਾਂ ਇਹਦੇ ਜਿਹੜਾ ਆਸਣ ਹੈ ਇਹ ਆਪਾਂ ਪੰਦਰਾਂ ਇੰਚ ਨਿਸ਼ਾਨੀ ਲਾ ਲਾਂਗੇ। ਆਪਾਂ ਇਹਦੇ ਵਿੱਚ ਪੰਦਰਾਂ ਇੰਚ ਦਾ ਆਸਣ ਪਾਵਾਂਗੇ। ਹੁਣ ਆਪਾਂ ਜਿਹੜੀ ਆਪਣੀ ਆਹ ਸਿਲਾਈ ਆਪਾਂ ਇਹਦੇ ਨਾਲ ਇਹਨੂੰ ਜਿਹੜੀ ਹੈ ਮਿਲਾ ਦਾਂਗੇ ਇਸ ਤਰ੍ਹਾਂ। ਹੁਣ ਆਪਾਂ ਇਹਦੀ ਜਿਹੜੀ ਕਟਿੰਗ ਹੈ ਉਹ ਕਰ ਦਾਂਗੇ। ਆਹ ਦੇਖੋ ਜੀ, ਜਿਹੜਾ ਕੱਪੜਾ ਆਪਣੇ ਉਰੋਂ ਨਿਕਲਿਆ ਉਹੀ ਕੱਪੜਾ ਤੁਸੀਂ ਚਾਰੇ ਕੰਨੀਆਂ ਉਰੀ, ਕੋਈ ਇੱਥੇ ਇੰਟਰਲੋਕ ਦੀ ਲੋੜ ਨਹੀਂ ਪੈਂਦੀ। ਇੱਥੇ ਆ ਵੀ ਚਾਰੇ ਕੰਨੀਆਂ ਨੇ, ਆ ਵੀ ਚਾਰੇ ਕੰਨੀਆਂ ਨੇ। ਇਹਨਾਂ ਦੀ ਆਪਾਂ ਜਿਹੜੀ ਸਿੰਪਲ ਹੈ ਸਿਲਾਈ ਉਹ ਕਰ ਦੇਣੀ ਹੈ। ਆਹ ਦੇਖੋ ਇਸ ਤਰ੍ਹਾਂ ਇੱਥੋਂ ਹੁਣ ਆਪਣਾ ਜਿਹੜਾ ਆਸਣ ਆ, ਜਿੰਨਾ ਆਸਣ ਆਪਾਂ ਨੇ ਲੈਣਾ, ਜਿਵੇਂ ਮੈਂ ਜਿਹੜਾ ਉਰੋਂ ਆਸਣ ਹੈ ਇਹ ਦਸ ਇੰਚ ਲੈ ਰਹੀ ਹਾਂ। ਜਿੱਥੇ ਆਪਣਾ ਦਸ ਇੰਚ ਆਉਂਦਾ ਹੈਗਾ ਤੁਸੀਂ ਇਸ ਤਰ੍ਹਾਂ ਇਹਨੂੰ ਮਾਰਕ ਕਰ ਲੈਣਾ ਇਸ ਤਰ੍ਹਾਂ। ਇੱਥੇ ਦਸ ਇੰਚ ਆ ਗਿਆ। ਇਦੋਂ ਬਾਅਦ ਆਪਾਂ ਇਹਨੂੰ ਇਸ ਤਰ੍ਹਾਂ ਜਿਹੜਾ ਇਹ ਮਿਲਾ ਦੇਣਾ। ਲਵੇ ਕਰਕੇ ਦਿਖਾ ਦੇ ਸਮਾਨ। ਆਹ ਨਿਸ਼ਾਨੀ ਦਿਸ ਰਹੀ ਹੈ। ਆਹ ਦੇਖੋ, ਕੋਈ ਇਹਦੇ ਵਿੱਚ ਆਪਾਂ ਨੂੰ ਅਲੱਗ ਤੋਂ ਕੱਪੜਾ ਨਹੀਂ, ਜਿਹੜਾ ਆਪਣਾ ਉਰੋਂ ਕੱਪੜਾ ਨਿਕਲਦਾ ਹਮੇਸ਼ਾ ਉਹ ਕੱਪੜਾ ਵੇਸਟੇਜ ਹੀ ਜਾਂਦਾ ਹੈਗਾ। ਇਹ ਆਪਾਂ ਜਿਹੜਾ ਕੱਪੜਾ ਇਹਨੂੰ ਇਸ ਤਰ੍ਹਾਂ ਇਹਦੇ ਨਾਲ ਲਾ ਕੇ ਆਪਾਂ ਜਿਹੜਾ ਆਸਣ ਹੈ ਉਹ ਪਾ ਸਕਦੇ ਹਾਂ।
ਇਹ ਜਿਹੜੀ ਆਪਣੀ ਸਲਵਾਰ ਦੀ ਕਟਿੰਗ ਹੈ, ਨਾਲੇ ਆਪਣਾ ਜਿਹੜਾ ਇਹ ਘੇਰ ਹੈ ਇਹ ਵੱਡਾ ਹੋ ਗਿਆ, ਨਾਲੇ ਆਪਣੀ ਜਿਹੜੀ ਸਲਵਾਰ ਹੈ ਸਟੇਟ ਹੈ, ਇਹਦੇ ਵਿੱਚ ਕੋਈ ਪੱਟ ਗੋਡਿਆਂ ਦੀ ਲੋੜ ਨਹੀਂ ਹੈਗੀ। ਬਸ ਜਿਹੜਾ ਆਪਣਾ ਉੱਪਰੋਂ ਕੱਪੜਾ ਲਿਆ ਹੈਗਾ ਆਹ ਵਾਲਾ, ਇਸ ਕੱਪੜੇ ਦੀ ਜਿਹੜੀ ਆਪਾਂ ਆਪਣੀ ਬੈਲਟ ਹੈ ਜਿਹੜੀ ਉਹ ਤਿਆਰ ਕਰ ਲਾਂਗੇ। ਸਿਰਫ ਸਵਾ ਦੋ ਮੀਟਰ ਤੋਂ ਇੱਕ ਦੋ ਪੁਆਇੰਟ ਘੱਟ ਹੀ ਸੀ ਇਹਦੇ ਵਿੱਚ, ਪੂਰੀ ਵਧੀਆ ਆਪਣੀ ਭਾਰੇ ਫੇਰ ਵਾਲੀ ਤੇ ਸਟ੍ਰੇਟ ਸਲਵਾਰ। ਕਿਉਂਕਿ ਜੇ ਕਈ ਮੇਰੀਆਂ ਭੈਣਾਂ ਜਿਹੜੀਆਂ ਭਾਰੀ ਨੇ, ਕਿਉਂਕਿ ਵੈਸੇ ਤਾਂ ਇਹਦਾ ਇੰਨਾ ਹੀ ਜਿਹੜਾ ਫੇਰ ਹੈ ਉਹ ਬਣਦਾ, ਲੇਕਿਨ ਇਹ ਆਸਣ ਪਾਉਣ ਨਾਲ ਜਿਹੜੀ ਆਪਣੀ ਇਹ ਚੀਜ਼ ਹੈ ਇਹ ਖੁੱਲ੍ਹ ਜਾਂਦੀ ਹੈ, ਆਪਾਂ ਨੂੰ ਕੋਈ ਦਿੱਕਤ ਨਹੀਂ, ਪਹਿਨਣ 'ਚ ਕੋਈ ਦਿੱਕਤ ਨਹੀਂ, ਬੈਠਣ 'ਚ ਕੋਈ ਦਿੱਕਤ ਨਹੀਂ। ਤੁਹਾਨੂੰ ਸਾਡੀ ਜਿਹੜੀ ਅੱਜ ਦੀ ਵੀਡੀਓ ਹੈ ਕਿਸ ਤਰ੍ਹਾਂ ਲੱਗੀ ਜ਼ਰੂਰ ਦੱਸਣਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਜੀ।